ਪਿਛਲੇ ਸਮੇਂ ਦੀ ਗੱਲ ਕਰ ਲਈਏ ਤਾਂ ਜਿਹੜਾ ਦਰਿਆ ਸਤਲੁਜ ਅਤੇ ਬਿਆਸ ਦੇ ਵਿੱਚ ਪਾਣੀ ਵਧਣ ਦੇ ਨਾਲ ਲਾਗੇ ਲਾਗੇ ਜਿਹੜੇ ਜਿੰਨੇ ਵੀ ਪਿੰਡ ਨੇ, ਉਹਨਾਂ ਦੇ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ। ਹਾਲਾਤ ਉਹ ਹਾਲਾਤ ਜਿਹੜੇ ਬਣੇ ਹੋਏ ਨੇ ਪਿੰਡਾਂ ਦੇ ਵਿੱਚ, ਬਾਰਡਰ ਦੇ ਨਾਲ ਕਈ ਜਿਹੜੇ ਪਿੰਡ ਲੱਗਦੇ ਨੇ, ਉਹ ਪਿੰਡਾਂ ਦੇ ਵਿੱਚ ਅੱਜ ਮੌਜੂਦ ਆ। ਅੱਜ ਮੈਡਮ ਦੀਪ ਸ਼ਿਖਾ ਸ਼ਰਮਾ, ਡਿਪਟੀ ਕਮਿਸ਼ਨਰ ਫਿਰੋਜ਼ਪੁਰ, ਅੱਜ ਅਲੱਗ-ਅਲੱਗ ਪਿੰਡਾਂ ਦਾ ਜਿਹੜਾ ਦੌਰਾ ਕਰਦੇ ਆ ਤੇ ਪਿੰਡ ਦੋਨਾ ਮੱਤੜ ਵੀ ਪਹੁੰਚਦੇ ਆ। ਦੋਨਾ ਮੱਤੜ ਜਿਹੜਾ ਉਰਫ ਗਜਨੀ ਵਾਲਾ ਪਿੰਡ ਹੈ, ਗਜਨੀ ਵਾਲਾ ਜਿਹੜਾ ਪਿੰਡ ਹੈ ਉਹ ਦਰਿਆ ਦੇ ਬਿਲਕੁਲ ਜਿਹੜਾ ਨਾਲ ਲੱਗਦਾ, ਤੇ ਅੱਜ ਮੈਡਮ ਦੀਪ ਸ਼ਿਖਾ ਵੱਲੋਂ ਇਹ ਹਦਾਇਤ ਕੀਤੀ ਗਈ ਹੈ ਕਿ ਜਿੰਨੇ ਵੀ ਇੱਥੇ ਲਾਗੇ ਲਾਗੇ ਜੋ ਵੀ ਇੱਥੇ ਨੋਚਾਂ ਨੇ, ਨੋਚਾਂ ਦੀ ਜਿੱਥੇ ਮਿੱਟੀ ਪੈਣ ਵਾਲੀ ਹੈ ਉੱਥੇ ਮਿੱਟੀ ਪਾਈ ਜਾਵੇ, ਤੇ ਨਾਲ ਹੀ ਨਾਲ ਦੀ ਨਾਲ ਹੀ ਜਿਹੜਾ ਕੰਮ ਹੈ ਸ਼ੁਰੂ ਕਰ ਦਿੱਤਾ ਗਿਆ। ਤੁਹਾਨੂੰ ਤਸਵੀਰ ਦਿਖਾ ਦਿੰਨੇ ਆ। ਇੱਧਰ ਮੈਡਮ ਅੱਜ ਡਿਪਟੀ ਕਮਿਸ਼ਨਰ ਪਹੁੰਚਦੇ ਆ ਤੇ ਡਿਪਟੀ ਕਮਿਸ਼ਨਰ ਵੱਲੋਂ ਕਿਹਾ ਗਿਆ ਕਿ ਨੋਚਾਂ ਦੇ ਵਿੱਚ ਜਿਹੜੀ ਮਿੱਟੀ ਪੈਣ ਵਾਲੀ ਹੈ ਮਿੱਟੀ ਪਾਈ ਜਾਵੇ, ਤੇ ਅੱਜ ਨਾਲ ਦੀ ਨਾਲ ਹੀ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਜੋ ਵੀ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਆ, ਉਹ ਪੁਖਤਾ ਪ੍ਰਬੰਧਾਂ ਨੂੰ ਦੇਖਦੇ ਹੋਏ ਮੈਡਮ ਵੱਲੋਂ ਜੋ ਵੀ ਹਦਾਇਤਾਂ ਕੀਤੀਆਂ ਗਈਆਂ ਨੇ, ਉਹ ਹਦਾਇਤਾਂ ਦੀ ਇਨ ਬਿਨ ਜਿਹੜੀ ਪਾਲਣਾ ਕੀਤੀ ਜਾ ਰਹੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ, ਉਸ ਲਈ ਪਾਣੀ ਦਾ ਪੱਧਰ ਦਿਨੋਂ ਦਿਨ ਜਿਹੜਾ ਵੱਧਦਾ ਜਾ ਰਿਹਾ, ਉਸ ਨਾਲ ਨਜਿੱਠਣ ਲਈ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਨੇ। ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਗੱਲ ਕਰ ਲਈਏ, ਚਾਹੇ ਬੰਨਾਂ ਨੂੰ ਮਜ਼ਬੂਤ ਕਰਨ ਦੀ ਗੱਲ ਕਰ ਲਈਏ, ਤੇ ਚਾਹੇ ਆ ਨੋਚਾਂ ਦੇ ਵਿੱਚ ਜਿੱਥੇ ਮਿੱਟੀ ਘੱਟ ਹੈ ਉਹਨਾਂ ਨੂੰ ਮਿੱਟੀ ਨਾਲ। ਅੱਜ ਜਿਹੜੇ ਕੰਮ ਇਹ ਚੱਲ ਰਿਹਾ, ਇਹ ਚੱਲ ਰਿਹਾ ਪਿੰਡ ਦੋਨਾ ਮੱਤੜ ਦੇ ਵਿੱਚ। ਲੋਕ ਇੱਥੇ ਪਹੁੰਚੇ ਨੇ, ਲੋਕਾਂ ਵੱਲੋਂ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਬਜ਼ੁਰਗੋ, ਠੀਕ ਠਾਕ ਹੋ?
ਠੀਕ ਹੈ।
ਇਹ ਮੈਡਮ ਅੱਜ ਦੀਪਸ਼ਿਖਾ ਜੀ ਪਹੁੰਚੇ ਸੀ, ਉਹਨਾਂ ਵੱਲੋਂ ਕੀ ਹਦਾਇਤਾਂ ਕੀਤੀਆਂ ਗਈਆਂ ਜੀ?
ਉਹ ਦੱਸ ਗਈ ਵੀ ਇੱਥੇ ਆ ਨੋਜ ਦਾ ਪ੍ਰਬੰਧ ਕਰੋ।
ਓਕੇ।
ਤੇ ਹੁਣ ਤਾਂ ਤਾਂ ਉਵੇਂ ਆਪਣੀ ਜਨਤਾ ਲੱਗ ਪਈ।
ਇਹ ਜਨਤਾ ਲੱਗੀ ਕਿ ਸਰਕਾਰ ਵੱਲੋਂ ਹੀ ਹਦਾਇਤ?
ਸਰਕਾਰ ਵੱਲੋਂ ਹੈ, ਸਰਕਾਰ ਵੱਲੋਂ, ਸਰਕਾਰ ਵੱਲੋਂ।
ਸਰਕਾਰ ਵੱਲੋਂ। ਉਹਨਾਂ ਨੇ ਕਿਹਾ ਸੀ ਕਿ ਇੱਥੇ ਨੋਚਾਂ 'ਚ ਮਿੱਟੀ ਭਰਾਈ ਜਾਵੇ ਤੇ ਮਿੱਟੀ ਉਹ ਭਰਨੀ ਸ਼ੁਰੂ ਹੋ ਗਈ ਹੈ।
ਹੋ ਗਈ, ਹੋ ਗਈ।
ਹੋਰ ਕੀ ਕਹਿ ਕੇ ਗਏ ਸੀ? ਤੁਹਾਨੂੰ ਕੋਈ ਹਦਾਇਤ ਕੀਤੀ ਸੀ ਉਹਨਾਂ ਨੇ ਬੇ- ਬੇੜੇ ਬੂੜੇ ਤੇ?
ਉਹਨੇ ਆਹ ਪਾਣੀ ਲੱਥੇ ਤੋਂ ਬਾਅਦ ਸਭ ਮੇਰੇ ਜਵਾਨ ਜਾਣਗੇ, ਪਾਰ ਦੇਖਣਗੇ ਵੀ ਕੀ ਮਾਹੌਲ ਹੈ, ਫਿਰ ਉਸ ਹਿਸਾਬ ਨਾਲ ਕੰਮ ਚਲਾਵਾਂਗੇ ਪਾਰ ਦਾ।
ਅੱਛਾ, ਵੀ ਉਨੀ ਦੇਰ ਬਾਹਰ ਨਹੀਂ ਜਾਣਾ, ਉਨੀ ਦੇਰ ਪਾਰ ਨਹੀਂ ਜਾਣਾ ਜਿੰਨੀ ਦੇਰ ਉਧਰੋਂ ਜਵਾਨ ਆਰਡਰ ਨਹੀਂ ਦਿੰਦੇ।
ਉਹਨਾਂ ਚਿਰ ਨਹੀਂ ਜਾਣਾ, ਨਹੀਂ ਦਿੰਦੇ। ਠੀਕ ਹੈ, ਇਵੇਂ ਗੱਲ ਹੋਈ।
ਬਿਲਕੁਲ, ਜਿੰਨੀ ਦੇਰ ਤੱਕ ਜਿਹੜੀਆਂ ਅ, ਮੈਡਮ ਨੇ ਹਦਾਇਤਾਂ ਕੀਤੀਆਂ ਨੇ, ਉਹ ਹਦਾਇਤਾਂ ਦੀ ਇਨ ਬਿਨ ਪਾਲਣਾ ਕਰਨੀ ਜਿਹੜੀ ਯਕੀਨੀ ਬਣਾਈ ਗਈ। ਗੱਲ ਕਰ ਲਈਏ, ਜਿਹੜਾ ਪਾਣੀ ਦਾ ਪੱਧਰ ਵੱਧ ਰਿਹਾ ਹੈ, ਕਿਵੇਂ ਲੱਗਦਾ ਕਿ ਹਰੇਕ ਵਾਰ ਹੀ ਇੰਨਾ ਕੁ ਪਾਣੀ ਹੁੰਦਾ ਹੀ ਹੁੰਦਾ ਹੈ?
ਇਹ ਤੋਂ ਜ਼ਿਆਦਾ ਵੀ ਆ ਜਾਂਦਾ ਕਈ ਵਾਰ ਕੇ।
ਹੂੰ ਇਹ ਪਿਛਲੀ ਵਾਰ ਜ਼ਿਆਦਾ ਸੀ ਇਸ ਤੋਂ?
ਪਿਛਲੀ ਵਾਰ ਨਹੀਂ, ਦੋ ਹਜ਼ਾਰ ਤੇਈ ਚ ਆਇਆ ਸੀ, ਬਹੁਤ ਜ਼ਿਆਦਾ ਆਇਆ ਸੀ ਉਦੋਂ।
ਹੂੰ
ਹੁਣ ਥੋੜੇ ਘੱਟ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਕਿ ਕੋਈ ਹਾਲਾਤ ਅ, ਹੜ੍ਹਾਂ ਵਰਗੇ ਬਣ ਸਕਦੇ ਜਾਂ ਨਹੀਂ?
ਬਣ ਸਕਦੇ ਜਿਹੜਾ ਹਾਵ ਲੱਗਿਆ ਹੋਇਆ ਹੈ।
ਇਹ ਖਬਰਾਂ ਸੁਣੀ ਆ, ਬਣ ਵੀ ਸਕਦੇ ਆ।
ਤੇ ਪਾਣੀ ਤੇ ਪਿਛਲੀ ਵਾਰੀ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਆਉਂਦਾ, ਉਹ ਕਿੰਨਾ ਕੁ ਅ, ਜ਼ਿਆਦਾ ਉਹਦਾ ਬਹਾਵ ਸੀ?
ਉਹ ਤਾਂ ਪਾਣੀ ਇੱਥੇ ਉੱਪਰ ਆ ਗਿਆ ਸੀ।
ਅੱਛਾ, ਉੱਪਰ ਆ ਗਿਆ ਸੀ।
ਹਾਂ, ਇੱਧਰ ਆ ਗਿਆ ਸੀ ਉੱਪਰ ਹੀ।
ਪਰ ਇਹ ਪਾਣੀ ਹਲੇ ਨੋਰਮਲ ਹੈ?
ਆ ਵੀ ਨਾਰਮਲ ਥੋੜਾ ਜਿਹਾ।
ਪਰ ਜਿਹੜੀ ਗਤੀ ਹੈ, ਸਪੀਡ ਬਹੁਤ ਜ਼ਿਆਦਾ। ਬਜ਼ੁਰਗੋ, ਅ, ਅ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਇਹ ਪ- ਪਾਣੀ ਵਗ ਰਿਹਾ ਹੈ, ਇਹ ਹਰੇਕ ਵਾਰੀ ਹੀ ਆ ਜਾਂਦਾ ਇੰਨਾ ਕੁ?
ਇਹ ਨਾ ਪਾਣੀ ਕਈ ਵਾਰ ਆਇਆ ਹੈ।
ਹੂੰ।
ਆਹ ਬੰਨ ਨਹੀਂ ਵੱਜਾ, ਇਹ ਸਾਡਾ ਫਸਲਬਾੜੀ ਸਾਰਾ ਰੁੜ ਜਾਏਗਾ। ਉਹ ਰੁੜ ਗਿਆ ਸਾਰਾ।
ਰੁੜ ਗਿਆ ਹੁਣ ਫਸਲ ਬਾੜੀ?
ਹਾਂਜੀ ਹਾਂ, ਰੁੜ ਗਿਆ, ਅੱਗੇ ਵੀ ਰੁੜ ਗਿਆ। ਕੁਛ ਨਹੀਂ ਸਰਕਾਰ ਸਾਨੂੰ ਦਿੱਤਾ ਨਾ।
ਹੂੰ ਹੂੰ ਅੱਛਾ।
ਮੈਂ ਤਾਂ ਖੜੀ ਹਾਂ ਵੀ ਗੱਡੀ ਆ ਰਹੀ, ਫੌਜੀ ਆ ਰਹੇ ਨੇ, ਮੈਂ ਪਤਾ ਲੈ ਕੇ ਜਾਊਂਗੀ।
ਹੂੰ
ਅੱਜ ਮੈਂ ਸਵੇਰ ਦੀ ਚਾਹ ਕਰਨੀ ਤੇ ਫਿਰਨੀ ਆ।
ਹੂੰ। ਮਾਤਾ ਜੀ, ਕਿੰਨੀ ਫਸਲ ਸੀ ਜਿਹੜੀ ਰੁੜ ਗਈ ਤੁਹਾਡੀ?
ਸਾਨੂੰ ਸਾਡੀ ਦੋ ਕਿੱਲੇ ਰੁੜ ਗਈ ਇੱਥੇ, ਟਿੰਡੇ, ਗੁਆਰਾ, ਉੱਥੇ ਪੱਠੇ, ਉੱਥੇ ਵਿੱਚ ਪੱਠੇ ਬੀਜੇ ਨੇ। ਤੇ ਹੁਣ ਸਾਡਾ ਇੰਨਾ ਡੱਕਾ ਨਹੀਂ ਹੈਗਾ ਸੀ, ਵੱਟਾ ਬੰਨਾ ਸੀ, ਡੰਗਰਾਂ ਜੋਗਾ ਲਿਆਣੇ ਆ। ਬੁਰੇ ਹਾਲ ਨੇ। ਮੈਂ ਰੇੜਾ ਕਰ ਦਿੱਤਾ, ਮੈਂ ਸਵੇਰ ਦੀ ਇੱਥੇ ਬੈਠੀ ਆ।
ਤੁਹਾਡੀ ਕਿੰਨੀ ਉਮਰ ਹੈ ਮਾਤਾ ਜੀ?
ਮੇਰੀ ਹੋਏਗੀ, ਜਦੋਂ ਰੋਲੇ ਪਏ ਨਾ, ਛੇ ਸੱਤ ਸਾਲ ਦੀ ਤੁਰ ਕੇ ਆਈਆਂ ਫਾਜ਼ਿਲਕਾ ਤੋਂ।
ਹੂੰ।
ਫਾਜ਼ਿਲਕਾ ਤੋਂ ਮੈਂ ਤੁਰ ਕੇ ਆਈਆਂ। ਤਿੰਨ ਮੈਂ ਵੱਡੇ ਸੀ ਤੇ ਬਾਕੀ ਸਾਰੇ ਤੁਰ ਕੇ ਆਇਆ ਤੋੜੋਂ। ਜਦੋਂ ਮੁਸਲਮਾਨ ਤੇ ਰੁਆਰ ਪਾਰ ਹੋਏ ਨਾ, ਉਹ ਤੁਰ ਕੇ ਆਇਆ।
ਮਾਤਾ ਜੀ, ਅ, ਪਿਛਲੇ ਸਾਲ ਵੀ ਤੁਹਾਡੀ ਫਸਲ ਰੁੜ ਗਈ ਸੀ?
ਹੋਰ ਹਾਂ, ਰੁੜ ਗਈ ਸੀ, ਇੱਥੇ ਕੁਛ ਨਹੀਂ ਮਿਲਿਆ ਸਾਨੂੰ, ਕੁਛ ਨਹੀਂ ਮਿਲਿਆ।
ਅੱਜ ਜਿਹੜੇ ਮੈਡਮ ਪਹੁੰਚੇ ਸੀ, ਮੈਡਮ ਵੱਲੋਂ ਮੈਡਮ ਨੂੰ ਕਿਹਾ ਸੀ, ਜਿਹੜੇ ਸਰਕਾਰੀ ਮੈਡਮ ਪਹੁੰਚੇ ਸੀ, ਆ ਫਿਰੋਜ਼ਪੁਰੋਂ ਆਏ ਸੀ ਮੈਡਮ, ਉਹਨਾਂ ਨੂੰ ਕਿਹਾ ਸੀ ਤੁਸੀਂ ਕਿ ਸਾਨੂੰ ਕੁਛ ਨਾ ਕੁਛ ਦਿੱਤਾ ਜਾਵੇ ਸਾਨੂੰ?
ਅਸੀਂ ਕੋਈ ਨਹੀਂ ਕਿਹਾ ਉਹਨਾਂ ਨੂੰ।
ਹੂੰ
ਸਾਨੂੰ ਤਾਂ ਰੋਕ ਮਾਰ ਲੈਂਦੇ ਨੇ, ਇੱਥੋਂ ਖੜੇ ਹੋਏ ਨਾ ਬੋਲੋ, ਸਾਨੂੰ ਖਾਂਦੇ ਪਏ ਨੇ।
ਹੂੰ ਹੂੰ।
ਸਾਡੀ ਫਸਲ ਰੁੜ ਗਈ, ਸਾਡੀ ਜ਼ਿੰਦਗੀ ਕੋਈ ਹੈ ਖਰਾਬ। ਮੁੰਡਾ ਲੱਖੋ ਕੇ ਜਾਂਦਾ ਮੇਰਾ, ਉਹਦੇ ਕੋਲ ਕੁੜੀਆਂ ਨੇ, ਮੈਂ ਉਹਦੇ ਕੋਲ ਆ। ਕੁਛ ਨਹੀਂ ਸਾਨੂੰ ਸਰਕਾਰ ਨੇ ਦਿੱਤਾ ਤੇ ਨਾ ਹੁਣ ਮੁੰਡਾ ਮੁੰਡਾ ਦਿਹਾੜੀ ਜਾਂਦਾ। ਮੈਂ ਪੱਠੇ ਜਾਣੀ ਆ, ਨਾਲ ਮੇਰੀ ਨੂੰਹ ਆਂਦੀ ਹੈ।
ਬਿਲਕੁਲ, ਜਿਹੜੀ ਇਹ ਮਾਤਾ ਜੀ ਕਹਿ ਰਹੇ ਆ ਕਿ ਜਦੋਂ ਮੈਡਮ ਦੀਪਸ਼ਿਕਾ ਪਹੁੰਚਦੀ ਹੈ ਤਾਂ ਸਾਡੀ ਉਹਨਾਂ ਨਾਲ ਗੱਲਬਾਤ ਨਹੀਂ ਹੋਈ ਹੈ, ਪਰ ਜੋ ਮੈਡਮ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਸੀ ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾ ਰਹੀ ਹੈ। ਜੋ ਵੀ ਮੈਡਮ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਸੀ, ਆ ਮਿੱਟੀ ਪਾਉਣ ਦੀ ਗੱਲ ਕੀਤੀ ਗਈ ਸੀ ਬੰਨਾਂ ਤੇ, ਉਹ ਮਿੱਟੀ ਅੱਜ ਪਾਈ ਜਾ ਰਹੀ ਹੈ। ਤੇ ਉਸ ਤੋਂ ਬਾਅਦ ਜੋ ਵੀ ਆ, ਪਿੰਡ ਵਾਸੀਆਂ ਨੂੰ ਜਿਹੜੀਆਂ ਹਦਾਇਤਾਂ ਕੀਤੀਆਂ ਗਈਆਂ ਸੀ, ਉਹ ਹਦਾਇਤਾਂ ਦੀ ਵੀ ਪਾਲਣਾ ਕੀਤੀ ਜਾ ਜਾ ਰਹੀ ਹੈ। ਕੁਛ ਜਿਹੜੀ ਮਾਤਾ ਜੀ ਇਹ ਵੀ ਕਹਿ ਰਹੇ ਆ ਕਿ ਸਾਡੀ ਜਿਹੜੀ ਦੋ ਕੁ ਏਕੜ ਜ਼ਮੀਨ ਸੀ ਜਿਹੜੀ ਦਰਿਆ ਦੇ ਵਿੱਚ ਆਉਂਦੀ ਸੀ, ਉਹ ਰੁੜ ਗਈ ਹੈ, ਪਰ ਸਾਨੂੰ ਹਰ ਵਾਰ ਹੀ ਇਹ ਜਿਹੜੀ ਫਸਲ ਰੁੜ ਜਾਂਦੀ ਹੈ, ਪਰ ਸਾਨੂੰ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਅਗਰ ਇਸ ਅ, ਬਜ਼ੁਰਗ ਮਾਤਾ ਦੀ ਕੋਈ ਸੁਣਵਾਈ ਹੋ ਸਕਦੀ ਹੈ ਤਾਂ ਇਹਨਾਂ ਦੀ ਜ਼ਰੂਰ ਸੁਣਵਾਈ ਕੀਤੀ ਜਾਵੇ, ਕਿਉਂਕਿ ਕਾਫੀ ਉਮਰ ਦੇ ਨੇ ਮਾਤਾ, ਕਰੀਬ ਅੱਸੀ ਨੱਬੇ ਸਾਲ ਇਹਨਾਂ ਦੀ ਉਮਰ ਹੈ ਤੇ ਮਿਹਨਤ ਕਰਕੇ ਜਿਹੜਾ ਆਪਦਾ ਜੀ ਸੌ ਸਾਲ, ਸੌ ਸਾਲ ਮਾਤਾ ਜੀ ਦੀ ਉਮਰ ਹੈ।
ਹਾਂ, ਸੌ ਸਾਲ ਦੀ ਏ, ਉੱਤੇ ਭਾਵੇਂ ਹੋਵੇ।
ਹੂੰ ਹੂੰ ਹੱਲੇ ਵੀ ਫਿਰ ਤੁਸੀਂ ਆਪ ਹੀ ਕੰਮ ਕਰਦੇ ਜੇ?
ਆਪ ਕਰਨੇ ਜ਼ਿਮੀਂਦਾਰਾ, ਮੁੰਡਾ ਝਾੜੀ ਜਾਂਦਾ ਹੈ।
ਹੂੰ
ਮੈਂ ਗੋਡੀ ਲਾ ਲਾ ਕੇ ਪੱਟ ਪੱਟ ਘਾਸ ਤੇ ਸਾਰਾ ਦਰਿਆ ਲੈ ਗਿਆ ਹੁਣ ਰੋੜ ਕੇ, ਕੀ ਪਰ ਛੱਡ ਜਾਵੇ ਕਿ ਲੈ ਜਾਵੇ।
ਹੂੰ।
ਆ ਦੋ ਕਨਾਲੀ ਝੋਨਾ ਸਿਰਫ ਆਪੋ ਆਦਾ, ਤਿੰਨਾਂ ਮੁੰਡਿਆਂ ਨੇ ਆਪੋ ਆਦੇ ਲਾਏ ਨੇ ਬੋਰ। ਮੈਂ ਤਾਂ ਫਿਰਨੀ ਹਾਂ, ਮੈਨੂੰ ਆਵਾਜ਼ ਆਈ ਅੱਜ ਫੌਜੀ ਆਣੇ ਨੇ, ਇਹ ਫੋਟੋ ਲਏਗਾ, ਗੱਲਬਾਤ ਕਰਨਾ। ਸਾਨੂੰ ਕੋ ਮੂੰਹ ਚ ਪਾਉਂਦੇ ਸਾਡੇ ਪੁੱਤਰ ਦੀਆਂ ਨੇ।
ਬਿਲਕੁਲ।
ਠੀਕ ਗੱਲ ਗੱਲ ਹੋਈ ਕਰਨੀ, ਝੂਠ ਨਹੀਂ ਮਾਰਨਾ, ਝੂਠ ਨਹੀਂ ਮਾਰਨਾ।
ਹੂੰ ਸੌ ਸਾਲ ਦੀ ਉਮਰ ਦੇ ਵਿੱਚ ਵੀ ਅੱਜ ਮਾਤਾ ਦੇ ਹੌਸਲੇ ਜਿਹੜੇ ਬੁਲੰਦ ਨੇ ਤੇ ਇਹੀ ਗੱਲ ਕਹੀ ਜਾ ਰਹੀ ਹੈ ਵਾਰ-ਵਾਰ ਮਾਤਾ ਵੱਲੋਂ ਕਿ ਸਾਡਾ ਜੋ ਸਾਨੂੰ ਅ, ਮਿਲਣਾ ਚਾਹੀਦਾ ਹੈ, ਕੋਈ ਮੁਆਵਜ਼ਾ ਮਿਲਣਾ ਚਾਹੀਦਾ ਹੈ, ਉਹ ਸਾਨੂੰ ਦਿੱਤਾ ਜਾਵੇ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, Live punjab tv.